ਵਾਈਰੂ ਵਾਈਰੂ ਜੀ ਦਾ ਖਾਲਸਾ ਹੈ ਜੀ ਫਰੇ ਜੀ ਵਾਈਰੂ ਜੀ ਦਾ ਖਾਲਸਾਬ ਵਾਈਰੂ ਜੀ ਕੀ ਫਤ ਹੈ ਮੈਂ ਮੇਰੀ ਗੱਲ ਸਰਦਾਰ ਭਾਲ ਸਿੰਘ ਖਾਰਾ ਸਾਹਿਬ ਨਾਲ ਹੋ ਰਹੀ ਐਡਵੋਕੇਟ ਸਾਹਿਬ ਨਾਲ ਜੀ ਹਾਂ ਜੀ ਮੈਂ ਬੋਲ ਰਿਹਾ ਸਰ ਜੀ ਸਰ ਕੀ ਹਾਲ ਚਾਲ ਜੀ ਬੜਾ ਵਧੀਆ ਬੜਾ ਵਧੀਆ ਹੁਕਮ ਕਰੋ ਮਹਾਰਾਜ ਨਹੀਂ ਹੁਕਮ ਨਹੀਂ ਮੈਂ ਨਾ ਕੁਝ ਇੱਕ ਦੋ ਗੱਲਾਂ ਪੁੱਛਣੀਆਂ ਸੀ ਤੁਹਾਨੂੰ ਬਟਾਲੇ ਤੋਂ ਬੋਲਦਾ ਵਾਂ ਪ੍ਰੈਸ ਰਿਪੋਰਟਰ ਕਿਰਪਾਲ ਸਿੰਘ ਛਿੱਤ ਹਾਂ ਜੀ ਹਾਂ ਜੀ ਹਾਂ ਦੱਸੋ ਪਬਲਿਕ ਕ੍ਰਾਈਮ ਨਿਊਜ਼ ਤੋਂ ਬੋਲਦਾ ਜੀ ਠੀਕ ਹੈ ਜੀ ਸਾਰਾ ਸਭ ਆਪਾਂ ਦੂਰ ਬੋਧ ਆ ਇੱਕ ਦੂਜੇ ਤੋਂ ਆਪਾਂ ਸਨਮੁਖ ਹੋ ਕੇ ਗੱਲ ਨਹੀਂ ਕਰ ਸਕਦੇ ਇਸ ਕਰਕੇ ਮੈਂ ਆਪਾਂ ਫੋਨ ਤੇ ਕਰ ਲਏ ਨੇ ਆ ਚਲੋ ਦੱਸੋ ਹੁਕਮ ਕਰੋ ਨਹੀਂ ਬੇਨਤੀ ਇਸ ਤਰ੍ਹਾਂ ਮੈਂ ਪੁੱਛਣਾ ਚਾਹੁੰਦਾ ਕਿ ਜਿਵੇਂ ਹੁਣ ਭਾਈ ਅਮਰਪਾਲ ਸਿੰਘ ਐਮਪੀ ਬਣ ਗਏ ਨੇ ਹਾਂਜੀ ਬੜੀ ਵੱਡੀ ਲੀਡਰ ਦੇ ਨਾਲ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਆ ਹੁਣ ਬਾਹਰ ਆਉਣ ਵਾਸਤੇ ਉਹਨਾਂ ਨੂੰ ਉਹਨਾਂ ਦੇ ਬਾਹਰ ਆਉਣ ਵਾਸਤੇ ਕੀ ਕਰਨਾ ਪਏਗਾ ਤੁਹਾਨੂੰ ਤੁਹਾਨੂੰ ਕੋਈ ਐਪਲੀਕੇਸ਼ਨ ਲਾਉਣੀ ਪਏਗੀ ਜਾਂ ਤੁਹਾਨੂੰ ਬੇਲ ਕਰਵਾਉਣੀ ਪਏਗੀ ਜਾਂ ਕੀ ਪ੍ਰੋਸੈਸ ਚੱਲੇਗਾ ਸਰ ਇਸ ਤਰ੍ਹਾਂ ਇਹ ਬੇਲ ਤਾਂ ਨਹੀਂ ਲੱਗ ਸਕਦੀ ਕਿ ਕਿਸੇ ਕੇਸ ਚ ਅਰੈਸਟੀ ਹੋਣੀ ਜੀ ਉਹ ਜਿਹੜੇ ਬੰਦ ਕੀਤੇ ਨੇ 10 ਬੰਦੇ ਇਹ ਕੀਤੇ ਨੇ ਇਲੀ ਆਪਣੇ ਡਿਟੇਨ ਕੀਤੇ ਹੋਏ ਜੀ ਅਰੈਸਟ ਕਿਸੇ ਕੇਸ ਦੇ ਵਿੱਚ ਨਹੀਂ ਜੇ ਡਿਟੇਨ ਕੀਤੇ ਨੇ ਤਾਂ ਬੇਰ ਉੱਥੇ ਲੱਗਦੀ ਹੈ ਜਿੱਥੇ ਕੋਈ ਐਫ ਆਈ ਆਰ ਤੇ ਬੰਦਾ ਅੰਦਰ ਹੋਵੇ ਜੀ ਹੁਣ ਇੱਕ ਐਮ ਪੀ ਹੈ ਜੀ ਐਮਪੀ ਬਣਨ ਤੋਂ ਬਾਅਦ ਅੱਗੇ ਵੀ ਇੱਕ ਦੋ ਕੇਸਾਂ ਦੇ ਦੇਖਿਆ ਹੈ ਐਮਪੀ ਨੂੰ ਪਹਿਲਾਂ ਦਸਾਉਂ ਹੈ ਆਪੀ ਚੁੱਕਾ ਕੇ ਲੈ ਕੇ ਆਉਂਦੇ ਨੇ ਜੀ ਐਕਚੁਅਲੀ ਇਹ ਸਰਕਾਰ ਤੇ ਨਿਰਭਰ ਹੋ ਜਾਂਦਾ ਹੈ ਪੇਟ ਦੀ ਕਿ ਜਾਂ ਸੈਕਟਰ ਦੀ ਇਹ ਐਕਟਿਵ ਸਟੇਟ ਦੇ ਨਾਲ ਤਾਂ ਬਣਦਾ ਹੈ ਕਿ ਸਟੇਟ ਨੇ ਅੱਗੇ ਰੈਫਰ ਕੀਤਾ ਹੋਇਆ ਹੈ ਹਾਂ ਜੀ ਸਟੇਟ ਦੀ ਪਰਮਿਸ਼ਨ ਚਾਹੀਦੀ ਹੈ ਸੈਂਟਰ ਦੀ ਵੀ ਚਾਹੀਦੀ ਹੈ ਜੀ ਠੀਕ ਹੈ ਜੀ ਉਹ ਹੁਣ ਇਸ ਕਰਕੇ ਮੈਨੂੰ ਲੱਗਦਾ ਹੈ ਕਿ ਇਹ ਪ੍ਰੈਸ਼ਰ ਥੱਲੇ ਆ ਕੇ ਜਿਵੇਂ ਹੁਣ 100 ਸੂਚਕਣ ਤੋਂ ਬਾਅਦ ਸਰ ਅਜ ਪੀਐਮ ਤਾਂ ਮੇਰੇ ਦੇਖਣ ਚ ਬੋਲ ਹੀ ਗਿਆ ਹੈ ਹਨ ਇਸ ਤੋਂ ਬਾਅਦ 100 ਸਮਾਗਮ ਹੋਊਗਾ ਫਿਰ ਇਹ ਸਰਕਾਰ ਬਣਨ ਤੋਂ ਬਾਅਦ ਤੇ ਪਰ ਡਿਸਾਈਡ ਕਰਨਗੇ ਜੀ ਜਲਦੀ ਇਹ ਸੈਂਟਰਲ ਗਵਰਨਮੈਂਟ ਡਿਸਾਈਡ ਕਰੇਗੀ ਬਾਹਰ ਲਿਆਉਣ ਵਾਸਤੇ ਹਾਂ ਨਾਲ ਸਰਕਾਰ ਪੰਜਾਬ ਸਰਕਾਰ ਦੀ ਵੀ ਨਾਲ ਹੀ ਹੋਊ ਤੇ ਇਹਦੇ ਵਿੱਚ ਜਿਹੜਾ ਹੋਰ ਕੋਈ ਲੀਗਲੀ ਪ੍ਰੋਸੈਸ ਜਿਹੜਾ ਤੁਸੀਂ ਕੀ ਕਰ ਸਕਦੇ ਜੇ ਜਾਂ ਕੁਝ ਨਹੀਂ ਕਰ ਸਕਦੇ ਨੇ ਲੀਗਲੀ ਪ੍ਰੋਸੈਸ ਤਾਂ ਸ਼ੁਰੂ ਹੋਊਗਾ ਕਿ ਜੇ ਕਿਸੇ ਕੇਸ ਚ ਇਹਨਾਂ ਦੀ ਅਰੈਸਟ ਪੈਂਦੀ ਹੈ ਜਨਾਲਾ ਕਾਰਡ ਚ ਪੈਂਦੀ ਜਾਂ ਕਿਸੇ ਚ ਪੈਂਦੀ ਹੈ ਹਾਂਜੀ ਠੀਕ ਹੈ ਜੀ ਤਾਂ ਇਸ ਦੇ ਵਿੱਚ ਕੋਈ ਰਸਤਾ ਹੈ ਨਹੀਂ ਕਿਉਂਕਿ ਜੇ ਆਪਾਂ ਉਹਨੂੰ ਚੈਲੰਜ ਕਰਦੇ ਆ ਹਾਈ ਕੋਰਟ ਦੇ ਵਿੱਚ ਤਾਂ ਉਹ ਵੀ ਮੈਨੂੰ ਇਮਾਨਦਾਰ ਦੱਸਦਾ ਸੀ ਕਿ ਸ਼ਾਇਦ ਅਜੇ 18 ਜੂਨ ਤੋਂ ਬਾਅਦ ਜਾਂ 24 ਜੂਨ ਤੋਂ ਬਾਅਦ ਹੋਊਗਾ ਉਹ ਜੀ ਤਿੰਨ ਮਹੀਨੇ ਦਾ ਪ੍ਰੋਸੈਸ ਹੁੰਦਾ ਹੈ ਅੱਛਾ ਜੀ हां वो भी मेरे देखे चलना दी 18 अब 23 अप्रैल तो 23 मई 23 जून 23 जुलाई वो भी टाइम पे आ जी ठीक है ਤੇ ਸਰਕਾਰ ਇਹ ਐਕਚੁਅਲੀ ਨਾ ਜਿਹੜੀ ਇਹਨਾਂ ਨੂੰ ਬਾਹਰ ਲਿਆਉਣਾ ਹੈ ਨਾ ਇਹ ਤਾਂ ਸਰਕਾਰ ਦੀ ਮਰਜ਼ੀ ਤੇ ਹੈ ਅੱਛਾ ਜੀ हां ਐਕਚੁਅਲੀ ਤਾਂ ਗੱਲ ਤਾਂ ਬਣਦੀ ਹੈ ਆ ਤੇ ਸਰਕਾਰ ਮੈਨੂੰ ਲੱਗਦਾ ਨਹੀਂ ਹੁਣ ਪੰਗਾ ਲਵੇ ਅੰਦਰ ਰੱਖ ਕੇ ਕਿਉਂਕਿ ਸਰਕਾਰ ਮੁੱਦੇ ਮੁੱਢੀ ਜੀ ਹੈ ਭਾਈ ਅਮਰਪਾਲੋਂ ਅੰਦਰ ਰੱਖੇ ਪਿਆ ਅਸਰ ਇਹਨਾਂ ਦੇ ਉਤੇ ਪੰਜਾਬ ਸਰਕਾਰ ਤੇ ਵੀ ਪਿਆ ਹਾਂ ਤੇ ਥੋੜਾ ਬਹੁਤਾ ਅਸਰ ਜਿਹੜਾ ਵਾ ਇਹਨਾਂ ਨੂੰ ਭਾਜਪਾ ਨੂੰ ਜਿਹੜੀਆਂ ਇਥੋਂ ਕੋਈ ਸ਼ੀਟਾਂ ਮਿਲਦੀਆਂ ਸੀ ਉਹਨਾਂ ਤੇ ਵੀ ਅਸਰ ਪਿਆ ਅਸਰ ਪਿਆ ਇਹ ਉਹਨਾਂ ਪ੍ਰੈਸ਼ਰ ਥੱਲੇ ਆਏ ਹੋਏ ਨੇ ਤਾਂ ਉਮੀਦ ਬਹੁਤ ਹੈ ਕਿ ਇਹ ਆਪ ਹੀ ਕਰਨਗੇ ਹੁਣ ਲੱਗਦਾ ਹੈ ਕਿ ਭਗਵੰਤ ਮਾਨ ਜਿਹੜਾ ਵਾ ਇਸ ਗੱਲ ਨੂੰ ਵਾਪਸ ਲਵੇਗਾ ਇਸ ਕੇਸ ਨੂੰ ਦੇਖੋ ਦੇਖੋ ਇਸ ਤਰ੍ਹਾਂ ਹੈ ਕਿ ਜਿਮਣੀ ਚੋਣਾ ਆ ਜਾਣੀਆਂ ਜੀ ਹਾਂ ਜੀ ਆ ਰਹੀਆਂ ਜੀ ਹਾਂ ਜਿਮਣੀ ਚੋਲਾ ਆ ਗਿਆ ਤੇ ਜਿਮਣੀ ਚੋਲਾ ਚ ਨਾ ਕੱਢਣਗੇ ਤੇ ਬਿਲਕੁਲ ਹੀ ਮਰ ਜਾਣਗੇ ਠੀਕ ਹੈ ਹਾਂ ਕਿਉਂਕਿ ਇਹ ਇੱਕ ਐਸੀ ਉਲਝਣ ਹੈ ਜਿੰਨੇ ਵਿੱਚ ਕੋਈ ਬੰਦਾ ਕਰ ਕੁਝ ਨਹੀਂ ਸਕਦਾ ਹਾਂ ਜੀ ਜੇ ਆਪਾਂ ਮਾੜਾ ਜਿਹਾ ਕਹੜਾ ਪੈਨੇ ਤੇ ਭਾਜਪਾ ਅੱਜ ਕੱਢ ਦੋਗੇ ਪਰ ਭਾਜਪਾ ਸ਼ਰਤ ਰੱਖੂਗੀ ਸਾਡੇ ਨਾਲ ਚੱਲੋ ਜੀ ਪ੍ਰੋਬਲਮ ਇਹ ਹੈ ਨਾ ਜੀ ਜੇ ਆਪਾਂ ਅਜ ਕਾਂਗਰਸ ਨੂੰ ਕਹਿੰਨੇ ਬੰਦਾ ਬਾਹਰ ਕਢਾ ਦਿਓ ਉਹ ਕਹਣਗੇ ਠੀਕ ਆ ਅਸੀਂ ਪ੍ਰੈਸ਼ਰ ਪਾਉਣੇ ਆ ਸਾਡੇ ਨਾਲ ਰਲ ਜੂ ਅਜਾ ਆਪਾਂ ਰਲ ਲੱਗੇ ਦੇ ਨਾਲ ਨਹੀਂ ਹਾਂਜੀ ਠੀਕ ਆ ਜੇ ਪਾਜੀ ਪਾਦੇ ਨਾਲ ਰਲਦੇ ਤਾਂ ਖਤਮ ਹੀ ਹੋ ਜਾਣਗੇ ਹਾਂਜੀ ਪਹਿਲਾਂ ਹੀ ਅਲੀਗੇਸ਼ਨ ਉਹ ਉਹ ਵਕੀਲ ਆਲੇ ਲੱਗੀ ਜਾਂਦੇ ਨੇ ਖਾਰਾ ਸਾਹਿਬ 1999 ਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਉਹ ਬਾਹਰ ਆਏ ਸੀ ਉਹਨਾਂ ਦੇ ਉੱਤੇ ਕੇਸ ਕਿਹੜੇ ਸਨ ਉਹ ਕਿਹੜੇ ਤਰੀਕੇ ਨਾਲ ਬਾਹਰ ਆਏ ਸੀ ਇਹਦੇ ਬਾਰੇ ਥੋੜੀ ਬੋਦੀ ਜਾਣਕਾਰੀ ਹੈਗੀ ਇੱਕ ਵਾਰੀ ਮੈਨੂੰ ਦੇਖਿਆ ਤਾਂ ਹੈਗਾ ਸੀ ਇਹਨਾਂ ਇਲੈਕਸ਼ਨਾਂ ਜਾਂਦੇ ਵਿੱਚ ਯਾਦ ਨਹੀਂ ਰਹਿ ਗਿਆ ਜਿਵੇਂ ਐਨਐਸਫ ਪਹਿਲਾਂ ਉਹਨਾਂ ਦੀ ਟੁੱਟ ਚੁੱਕੀ ਸੀ ਮਾਨਸਾਲ ਦੀ ਹਾਂ ਮੈਨੂੰ ਲੱਗਦਾ ਜਿਵੇਂ 86 ਜ ਹੈ ਸ਼ਾਇਦ 85 86 ਜੀ ਟੁੱਟ ਗਈ ਸੀ ਬਾਅਦ ਚ ਜਿਹੜੇ ਬਾਹਲੇ ਵੱਡੇ ਕੇਸ ਨਹੀਂ ਸੀ ਉਹ ਤੇ ਉਹਨਾਂ ਦੀ ਖਲਾਸੀ ਤਾਂ ਹੋ ਗਈ ਸੀ ਇਹ ਦਾ ਦੇ ਖਿਲਾਫ ਹੈ ਜੇ ਸਰਕਾਰ ਮੰਦਬੁੱਧੀ ਤੇ ਆ ਜੇ ਤਾਂ ਇਹ ਇਨਾ ਪੰਜ ਚਾਰ ਜਿਹੜੇ ਕੇਸ ਨੇ ਇਹਨਾਂ ਚ ਰੈਸਟ ਪਾਤੀ ਤਾਂ ਫੇਰ ਤਾਂ ਬਹੁਤ ਲੰਮਾ ਪ੍ਰੋਸੀਜਰ ਹੋ ਜਾਂਦਾ ਕਈ ਵਾਰ ਅੱਛਾ ਜੀ ਠੀਕ ਹੈ ਕਿਉਂਕਿ ਜਿਹੜੇ 300 ਸਾਬ ਦੇ ਨਾਲ ਦੇ ਬੰਦੇ ਨੇ ਜਿਨ੍ਹਾਂ ਨੂੰ ਮੋਲਜਮ ਬਣਾਇਆ ਇਹਨਾਂ ਨੇ ਉਹਨਾਂ ਨੂੰ ਸਵਾ ਸਵਾ ਸਾਲ ਹੋ ਗਿਆ ਹਾਈ ਕੋਰਟ ਚ ਬੇਲਾ ਵੀ ਡਿਸਕਸ ਹੋ ਗਈਆਂ ਠੀਕ ਹੈ ਇਹ ਤਾਂ ਇੱਕ ਇਨਾ ਤੁਸੀਂ ਲਾਓ ਮੋਟੀ ਜੀ ਗਾਦੇ ਐ ਤੈਨੂੰ ਉਸ ਸਮਝਾ ਦਿਆਂ ਮੈਂ ਕਿ ਜਿਵੇਂ ਆਪਾਂ ਨੂੰ ਇੱਕ ਪਿੰਡ ਦੇ ਵਿੱਚ ਇੱਕ ਸੁਧਾਰਨ ਬੰਦਾ ਮਿਲਦਾ ਹੈ ਤੇ ਇੱਕ ਸਰਪੰਚ ਬਣ ਜਾਂਦਾ ਹੈ ਹਾਂਜੀ ਉਹ ਦੇਣਾ ਹੁਣ ਸਰਪੰਚ ਦਾ ਸਟੇਟਸ ਅਲੱਗ ਹੋ ਜਾਂਦਾ ਆਪਣੀ ਨਿਗਾਹ ਦੇ ਅੰਦਰ ਜੀ ਤੇ ਨਾਰਮਲ ਬੰਦੇ ਦਾ ਆਪਣੇ ਪਿੰਡਾਂ ਤੇ ਸਟੇਟਸ ਆਪਣੀ ਨਿਗਾਹ 'ਚ ਹੋਰ ਹੁੰਦਾ ਹੁੰਦਾ ਹੁਣ ਇੱਕ ਐਮਪੀ ਹੈ ਐਮਪੀ ਦਾ ਸਟੇਟਸ ਅਦਾਲਤ ਦੀ ਨਿਗਾਹ 'ਚ ਵੀ ਫਰਕ ਪੈ ਗਿਆ ਬਿਲਕੁਲ ਜੀ ਪਬਲਿਕ ਦੀ ਨਿਗਾਹ ਚ ਪੈ ਗਿਆ ਮਿਨਿਸਟਰੀ ਲੈਵਲ ਤੇ ਪੈ ਗਿਆ ਹੁਣ ਉਹ ਆਮ ਬੰਦਾ ਨਹੀਂ ਰਹਿ ਗਿਆ ਜੀ ਹੁਣ ਉਹ ਆਮ ਬੰਦਾ ਨਹੀਂ ਰਹਿ ਗਿਆ ਤਾਂ ਇਹ ਫੈਸਲਾ ਜਿਹੜਾ ਹੁਣ ਕਿਤੇ ਨਾ ਕਿਤੇ ਜਾ ਕੇ ਸਰਕਾਰ ਨੂੰ ਲੈਣਾ ਪੈਣਾ ਕਿਉਂਕਿ ਜੰਮੂ ਵਾਲਾ ਵੀ ਜਿੱਥੇ ਆ ਕਸ਼ਮੀਰ ਚੋਂ ਵੀ ਜੀ ਜਿੱਥੇ ਆ ਜੀ ਹਾਂ ਇਹ ਫੈਸਲਾ ਲੈਣਗੇ ਜ਼ਰੂਰ ਪਰ ਹੁਣ ਕਿਵੇਂ ਲੈਂਦੇ ਨੇ ਇਹ ਨਹੀਂ ਜਦ ਜਿਸ ਮਾਨ ਸਾਹਿਬ ਦੀ ਜਿਹੜੀ NSA ਟੁੱਟ ਸਕਦੀ ਸੀ ਟੁੱਟ ਗਈ ਹਾਂ ਜੀ ਫਿਰ ਇਹਨਾਂ ਦੀ ਜਿਹੜੀ ਉਹ ਐਨਐਸਏ ਕਿਉਂ ਨਹੀਂ ਟੁੱਟ ਸਕਦੀ ਕਿਉਂ ਇਹਨੂੰ ਲੱਗਦਾ ਪਹਿਲਾਂ ਉਹਨਾਂ ਦੀ ਐਨਐਸਏ ਖਤਮ ਹੋ ਚੁੱਕੀ ਸੀ ਜਿਵੇਂ ਇਹਨਾਂ ਦੀ ਐਨਐਸਏ ਭਾਈ ਅਮਰਤਪਾਲ ਦੀ 23 ਜਾਂ 20 ਜਨਵਰੀ ਤੋਂ ਖਤਮ ਹੁੰਦੀ ਸੀ ਜੀ ਤਾਂ ਇਹਨਾਂ ਨੇ ਐਕਸਟੈਂਡ ਕਰਤੀ ਐਕਸਟੈਂਡ ਜੇ ਲਿਖਤਾ ਕਿ ਅਮਰਤਪਾਲ ਦੇ ਜਿਹੜੇ ਨਜ਼ਦੀਕੀ ਪ੍ਰੋਫੈਸ਼ਨਲ ਬੰਦੇ ਨੇ ਉਹ ਲਾਹੌਰ ਗਏ ਸੀ ਉਥੋਂ ਉਹਨਾਂ ਦੇ ਆਈਐਸਏ ਨਾਲ ਸੰਬੰਧ ਨੇ ਗਿਆ ਤਾਂ ਨਹੀਂ ਸੀ ਤੇ ਕਿਹੜੇ ਆਈਐਸਏ ਨਾਲ ਸੰਬੰਧ ਜਿਹੜਾ ਮੱਥਾ ਟੇਕਣ ਗਿਆ ਮੈਂ ਤਾਂ ਇਹਨਾਂ ਨੇ ਉਹ ਐਕਸਟੈਂਡ ਕਰਤੀ ਗੱਲ ਤਾਂ ਕੋਈ ਐਕਸਟੈਂਡ ਕਰਨ ਦੇ ਵਿੱਚ ਰੀਜ਼ਨ ਵੀ ਹੈ ਨਹੀਂ ਐਡਾ ਵੱਡਾ ਕੋਈ ਵੀ ਠੀਕ ਹੈ ਨਾ ਹਾਂਜੀ ਸਰਕਾਰ ਦਾ ਧੱਕਾ ਹੁੰਦਾ ਜੀ ਹੋਰ ਕੁਝ ਵੀ ਨਹੀਂ ਬਿਲਕੁਲ ਕੋਈ ਗਲਤ ਨਹੀਂ ਸਰਕਾਰ ਧੱਕਾ ਜੱਜ ਕੇ ਨਿਊਜ਼ ਲਾਓ ਠੀਕ ਹੈ ਨਾ ਜੀ ਸਾਹੇ ਮੇਰਾ ਹਵਾਲਾ ਦੇ ਕੇ ਲਾ ਦਿਓ ਤੁਹਾਡਾ ਵਾਲਾ ਲੱਗਣਾ ਹੀ ਆ ਜੀ ਆ ਸਰਕਾਰ ਧੱਕਾ ਕਰ ਰਹੀ ਆ 노 ਡਾਊਟ ਇਹਨਾਂ ਨੇ ਦੇਖੋ ਇੱਕ ਬੰਦੇ ਨੂੰ 197100 ਕਿੰਨੀ ਵੋਟ ਪਈ ਹੈ ਉਹ ਬੰਦੇ ਨੂੰ ਅਤਵਾਦੀ ਵੱਖਵਾਦੀ ਨਹੀਂ ਕਹਿ ਰਹੇ ਪਰ 192 ਬੰਦੇ ਉਹਨੂੰ ਅਤਵਾਦੀ ਵੱਖਵਾਦੀ ਕਹਿ ਰਹੇ ਨੇ ਜੀ ਠੀਕ ਹੈ ਨਾ ਲੋਕਾਂ ਦੀ ਪਸੰਦ ਹੈ ਜੈਸ਼ੀਲ ਦਾ ਮਤਲਬ ਇਹਦਾ ਕਿ ਲੋਕਾਂ ਨੇ ਉਲਟ ਹੋਣਾ ਹੈ ਹੈ ਤੇ ਲੋਕ ਤਾਂ ਉਹ ਰੱਬ ਮੰਨੀ ਬੈਠੇ ਨੇ ਬਿਲਕੁਲ ਜੀ ਫਿਰ ਕਿਤੇ ਨਾ ਕਿਤੇ ਜਾ ਕੇ ਇਹਨਾਂ ਦੀ ਆਪ ਦੀ ਨਲਕੀ ਆ ਸਰਕਾਰ ਦੀ ਪਰ ਵਿੱਚ ਲਿਖ ਦੇ ਆ ਜੇ ਕਿ ਜੇ ਸਰਕਾਰ ਨੂੰ ਅਜੇ ਵੀ ਆਵਾਜ਼ ਨਾ ਆਈ ਅਗਲੀਆਂ ਜਿਹੜੀਆਂ ਜਿਮਨੀ ਚੋਣਾ ਚ ਸਰਕਾਰ ਨੂੰ ਹੋ ਵੀ ਪਤਾ ਲੱਗ ਜੂ ਕਿੱਥੇ ਖਲੋਤੀ ਹੈ ਜੀ ਠੀਕ ਹੈ ਨਾ ਹਾਂ ਇਹ ਮੋਟੀ ਜੀ ਕੋਈ ਗੱਲ ਹੋ ਗਈ ਨਾ ਜੀ ਆਪਾਂ ਜਾਣੇ ਜਾਂ ਇੱਕ ਸਰਪੰਚ ਹੈ ਕਿ ਸੁਧਾਰਨਾ ਆਦਮੀ ਹੈ ਸਰਪੰਚ ਨਹੀਂ ਜੇ ਦੂਜੇ ਦੀ ਜਿੱਤ ਨਹੀਂ ਹੁੰਦੀ ਇਹ ਅੰਦਰ ਹੋਰ ਬੰਦੇ ਨੇ ਅ ਅਮਰਪਾਲ ਸਿੰਘ ਦੇ ਨਾਲ ਹਾਂ ਜੀ ਉਹ ਕਿੰਨੇ ਸਿੰਘ ਨੇ ਹੋਰ ਹੋਰ ਨੌ ਬੰਦੇ ਨੇ ਉਹਨਾਂ ਦੇ ਉੱਤੇ ਕਿਹੜੀਆਂ ਕਿਹੜੀਆਂ ਧਰਾਵਾਂ ਲੱਗੀਆਂ ਕਿ ਜਾਂ ਉਹਨਾਂ ਤੇ ਵੀ ਐਨਐਸਏ ਹੀ ਲੱਗੀ ਆ ਸਾਰੇ ਆ ਤੇ ਐਨਐਸਆ ਪਰਚੇ ਦਰਿਤਾ ਅਜ ਨਾਲੇ ਐ ਜਲੰਧਰ ਸਾਈਡ ਤੇ ਨੇ ਉਹਨਾਂ ਦੀ ਅਰੈਸਟ ਵੀ ਦੇਖੋ ਕੀ ਕਰਦੇ ਨੇ ਜੇ ਇਹਦੇ ਅਰੈਸਟ ਪਾ ਦਿੰਦੇ ਨੇ ਫਿਰ ਤਾਂ ਬਹੁਤ ਲੰਮਾ ਗੇੜ ਹੋ ਜਾਏਗਾ ਇੱਥੇ ਜੀ ਪਰ ਜੇ ਅਰੈਸਟ ਪਾਉਣਗੇ ਸਰਕਾਰ ਨੂੰ ਬਹੁਤ ਮਹਿੰਗਾ ਪਏਗਾ ਬਸ ਇਹ ਥੋੜਾ ਥੋੜਾ ਦੱਸ ਸਕਦੇ ਵਿਸਥਾਰ ਨਾਲ ਕਿਵੇਂ ਇੱਕ ਜਿੱਦਾਂ ਤੁਸੀਂ ਕਹਿ ਰਹੇ ਸੀ ਜੇ ਉਹ ਅਰੈਸਟ ਪਾਉਂਦੇ ਨੇ ਤੇ ਮਹਿੰਗਾ ਪਏਗਾ ਦੇ ਸਰਕਾਰ ਨੂੰ ਮਹਿੰਗਾ ਇਸ ਤਰ੍ਹਾਂ ਆਪਣਾ ਜਿਮਣੀ ਚੋਣਾ ਆ ਗਈ ਉਸ ਤੋਂ ਕਿ 2017 ਦੀਆਂ ਚੋਣਾਂ ਹੋਈਆਂ ਨੇ ਸਰਕਾਰ ਸਾਰੇ ਅੱਛਾ ਅੱਜ ਪਾ ਜੇ ਸੈਂਟਰ ਦਾ ਨਹੀਂ ਪਤਾ ਉੱਥੇ ਕੀ ਹੈ ਜੀ ਪੱਲੇ ਕੁਝ ਰਹਿਣਾ ਨਹੀਂ ਇਹਨਾਂ ਨੂੰ ਪਸੰਦ ਕੋਈ ਕਰਦਾ ਨਹੀਂ ਇਹਨਾਂ ਨੂੰ ਆਮ ਆਦਮੀ ਪਾਰਟੀ ਨੂੰ ਹੁਣ ਠੀਕ ਹੈ ਜੀ ਭਗਵੰਤ ਮਾਨ ਨੂੰ ਵੀ ਪਤਾ ਕਿ ਭਗਵੰਤ ਮਾਨ ਦਾ ਜੇ ਚਿਹਰਾ ਬਦਲਣਾ ਹੋਇਆ ਤੇ ਇਸੇ ਗਰਾਊਂਡ ਤੇ ਇਹਨੂੰ ਬਦਲ ਦੇਣਾ ਹੈ ਇਹਨਾਂ ਨਾਲ ਦੀਆਂ ਨੇ ਹਾਂ ਜੀ ਇਸ ਕਰਕੇ ਨਾ ਇਹ ਪੰਥਕ ਪੰਜਾਬ ਦੇ ਵਿੱਚ ਗੱਲ ਚੱਲੇਗੀ ਤਾਂ ਕੋਈ ਮੁੱਖ ਮੰਤਰੀ ਟਿੱਕੇ ਕਰੇਗਾ ਹੁਣ ਮੁੱਖ ਮੰਤਰੀ ਨਹੀਂ ਟਿਕਣਾ ਜੀ ਜੀ ਦੇਖੋ ਪੰਥਕ ਦੀ ਗੱਲ ਤੁਸੀਂ ਪੰਥ ਦੀ ਗੱਲ ਕੀਤੀ ਹੈ ਮੈਨਾਂ ਲੱਗਦੇ ਹਾਂ ਤੇ ਕਰ ਲਵਾਂ ਬਲਟੋਆ ਸਾਹਿਬ ਕਹਿੰਦੇ ਵੀ ਅਸੀਂ ਪੰਥਕ ਐਕਸ਼ਨ ਨੂੰ ਗੱਲ ਦੱਸਣਾ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਖਤਮ ਹੁੰਦਾ ਨਾ ਜੀ ਮਹਾਰਾਜਾ ਨੇ ਜ਼ਮੀਨਾਂ ਬਹੁਤ ਰੁਪਈਆ ਹਜ਼ਾਰ ਝੜਕੇ ਦਾ ਗੁਰਦੁਆਰਾ ਦੇ ਆਦਿ ਜ਼ਮੀਨ ਲਵਾਈ ਲਾਈ ਸੀ ਤਾਂ ਉਸ ਤੋਂ ਬਾਅਦ ਜਿਹੜੇ ਸਾਧ ਜਿਹੜੇ ਮੰਤ ਸੀ ਉਹ ਕਬਜ਼ਾ ਕਰ ਗਏ ਸੀ ਕੀਤਾ ਸੀ ਯਾਰ ਕਿ ਕਈ ਸਾਲ ਜਿਹੜੇ ਸੀ ਕੋਈ 50 60 ਸਾਲ ਮੰਤਾਂ ਨੇ ਬਹੁਤ ਸੋਹਣਾ ਚਲਾਇਆ ਰਹੇ ਗੁਰਦੁਆਰੇ ਜੀ ਉਸ ਤੋਂ ਬਾਅਦ ਮੰਤ ਪ੍ਰਸ਼ਤ ਹੋ ਗਏ ਹਾਂਜੀ ਹਾਂਜੀ ਏਕੀ ਐਗਜ਼ਾਮਪਲ ਕਾਲੀਆਂ ਦੀ ਐ ਏਕੀ ਐਗਜ਼ਾਮਪਲ ਮਸੰਦ ਪੈਦਾ ਕੀਤੇ ਸੀ ਗੁਰੂ ਅੰਗਦ ਦੇ ਮਹਾਰਾਜ ਦੇ ਟਾਈਮ ਤੇ ਉਹ ਸਿੱਖੀ ਦਾ ਪ੍ਰਚਾਰ ਕਰਦੇ ਹੁੰਦੇ ਸੀ ਗੁਰੂ ਰਾਮਦਾਸ ਪਾਸ਼ਾ ਦੇ ਸਮੇਂ ਆ ਉਸ ਟਾਈਮ ਤੇ ਮਸੰਦਾ ਦਾ ਕੰਮ ਬਹੁਤ ਵੱਡਾ ਸੀ ਬੜੀ ਸੋਭਾ ਕਰਦੇ ਸੀ ਗੁਰੂ ਘਰ ਲਈ ਰਸਤੇ ਰਹਿ ਕੇ ਆਉਣੀ ਲੰਗਰ ਚਲਾਉਣੇ ਬੜਾ ਵੱਡਾ ਕੰਮ ਸੀ ਉਹਨਾਂ ਬੰਦਿਆਂ ਦਾ ਹਾਂਜੀ ਬੜੀਆਂ ਵਕੀਤਾਂ ਤੋਂ ਆਉਂਦਾ ਸੀ ਜੋ ਜੋੜਦੇ ਸੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਉਣ ਤੇ ਕਰੋ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਸਾਧਨੇ ਪਏ ਉਹ ਜੀ ਉਹ ਖਤਮ ਕਰਨੇ ਪਏ ਸੋ ਇਹਨਾਂ ਦਾ ਜਿਹੜਾ ਕਾਲੀਦਾਲ ਸੀ ਨਾ ਜਿਹੜਾ 2021-22 ਚੱਲਿਆ 1921-22 ਚੱਲਿਆ ਹੈ ਉਹਦਾ ਅੰਤ ਜਿਹੜਾ ਐਕਚੁਅਲੀ ਤਾਂ 2007 ਤੇ ਪਹਿਲਾਂ ਹੀ ਹੋ ਚੁੱਕਾ ਸੀ ਜਦੋਂ ਉਹਨਾਂ ਨੇ ਜਾ ਕੇ ਸਭ ਸੇ ਡੇਰੇ ਮੱਥਾ ਟੇਕਤਾ ਸੀ ਹਾਂਜੀ ਉਦੋਂ ਇਹਨਾਂ ਦੀ ਗਰਾਵਟ ਤੇ ਪਿੱਛੇ ਵਾਲਾ ਹੋਣ ਲੱਗ ਗਿਆ ਸੀ ਅੱਜ ਵੀ ਇਹਨਾਂ ਨੂੰ ਕਹਿ ਦਿਓ ਕਿ ਕੋਠੇ ਚੜ ਕੇ ਪੰਜ-ਪੰਜ ਗਾਲਾਂ ਹੀ ਕੱਢ ਦੇਣ ਸਭ ਤੇ ਵਾਲੇ ਸਾਧ ਨੂੰ ਨਹੀਂ ਕੱਢ ਸਕਦੇ ਪਰ ਖਾਤਮਾ ਤਾਂ ਉਹ ਤਾਂ ਅਸੀਂ ਲੋਕ ਹੀਵੇਂ ਢੋਲ ਕੁੱਟੀ ਗਏ ਆ ਇਹਨਾਂ ਦੀਆਂ ਦਾੜਾਂ ਦਾ ਚਟਕਾ ਵੇਖ ਕੇ ਕਿ ਸਾਡੇ ਨੇ ਸਾਡੇ ਨੇ ਸਾਡੇ ਇਹ ਤਾਂ ਮੰਤਾਂ ਵਰਗੇ ਨੇ ਜੀ ਹੁਣ ਅਕਾਲੀ ਦਲ ਤਾਂ ਇੱਕ ਕਿਤਾਬੀ ਬਣੇ ਅਕਾਲੀ ਦਲ ਤਾਂ ਇੱਕ ਨਵਾਂ ਬਣੂਗਾ ਜਿਹੜਾ ਬਸ ਮਾਝੇ ਦੀ ਧਰਤੀ ਤੋਂ ਬੰਨਣਾ ਚਾਹੀਦਾ ਹੈ ਜਿਸੇ ਪੰਥ ਤੇ ਲੱਗਣੀ ਹੈਗੀ ਆ ਅਜੀ